ਨਿਰੰਕਾਰ, ਮੈਂ ਤੇਰੀ ਸ਼ਰਨ ਹਾਂ, ਮੈਂ ਤੇਰੀ ਸ਼ਰਨ ਹਾਂ, ਮੈਨੂੰ ਬਖਸ਼ ਲਓ। ਤੂੰ ਹੀ ਨਿਰੰਕਾਰ, ਮੈਂ ਤੇਰੀ ਸ਼ਰਨ ਹਾਂ, ਮੈਂ ਤੇਰੀ ਸ਼ਰਨ ਹਾਂ, ਮੈਨੂੰ ਬਖਸ਼ ਲਓ, ਮੈਨੂੰ ਬਖਸ਼ ਲਓ। ਬੋਲੋ ਸਤਿਗੁਰੂ
ਮਾਤਾ ਸੁਦੀਕਸ਼ਾ ਜੀ ਮਹਾਰਾਜ ਕੀ।
ਹਾਂਜੀ।
ਮਾਤਾ ਸੁਦੀਕਸ਼ਾ ਆਜੋ ਆਜੋ ਆਜੋ, ਆਓ ਸੰਧੂ ਸਾਹਿਬ ਜੀ। ਠੀਕ।
ਜੀ ਚਰਨਜੀਤ ਜੀ ਤੁਹਾਡੇ ਨਾਲ ਵੀ ਆਏ ਸੀਗੇ, ਮੈਂ ਨਾਮ ਭੁੱਲ ਗਿਆ, ਪਾਲਾ ਸਿੰਘ ਜੀ, ਇਹ ਵੀ ਆ ਜਾਣ, ਨਜ਼ਦੀਕ ਆ ਜਾਣ। ਇੱਕ ਅੱਜ ਇੱਥੇ ਐਸਐਸਪੀ ਦਫ਼ਤਰੋਂ ਵੀ ਇਹਨਾਂ ਨੂੰ ਵੀ ਬਸ ਇੱਕ ਹਲਕਾ ਜਿਹਾ ਫੋਨ ਕੀਤਾ ਜਾਂਦਾ ਹੈ ਸੇਵਾਵਾਂ ਲਈ, ਉਦੋਂ ਨੇਤਾ ਪ੍ਰਤੀ ਇੱਥੇ ਪਹੁੰਚ ਜਾ ਮਹਾਂਪੁਰਸ਼ਾਂ ਤੋਂ ਉੱਪਰ। ਤੋ ਇੱਕ ਫਿਰ ਦੁਬਾਰਾ ਬੇਨਤੀ, ਗਿਆਰਾਂ ਤੋਂ ਇੱਕ ਜੋ ਸੰਗਤ ਦਾ ਆਯੋਜਨ ਕੀਤਾ ਗਿਆ ਹੈ, ਜਿਨ੍ਹਾਂ ਮਹਾਤਮਾ ਕੋਲੇ ਸਮਾਂ ਹੈ ਉਹ ਜ਼ਰੂਰ ਸਤਸੰਗਤ ਸਤਿਗੁਰ ਸੱਚੇ ਪਾਤਸ਼ਾਹ ਦਾ ਆਸ਼ੀਰਵਾਦ ਪ੍ਰਾਪਤ ਕਰਨਗੇ। ਔਰ ਹੋਰ ਸਾਡੇ ਵਿਚਕਾਰ।
ਜਿਹੜਾ ਚੰਗਾ ਤੇ ਸੁੱਚਾ ਤੇ ਉੱਚਾ ਕੰਮ ਉਹ ਹਮੇਸ਼ਾ ਉਹੀ ਰਹਿੰਦਾ, ਜਦੋਂ ਆਪਾਂ ਕਿਸੇ ਸਮਾਜ ਦੇ ਵਿੱਚ ਕੋਈ ਦੇਣ ਦਿੰਦੇ ਆ ਤੇ ਕਿਸੇ ਭੈਣ ਭਰਾ ਦੇ ਕੰਮ ਆਉਂਦੇ ਆ।
ਤੇ ਖੂਨਦਾਨ ਤੋਂ ਵੱਡਾ ਦਾਨ ਕੋਈ ਹੋ ਨਹੀਂ ਸਕਦਾ। ਸ਼ਾਇਦ ਮੈਂ ਪਿਛਲੇ ਸਾਲ ਵੀ ਇਹ ਗੱਲ ਕੀਤੀ ਸੀਗੀ ਵੀ ਅੱਜ ਸਾਡੇ ਵਿੱਚ ਸਭ ਤੋਂ ਵੱਡੀ ਜਿਹੜੀ ਆ ਕੁਰੀਤੀ ਦਾ ਇੱਕ ਇਹ ਚੀਜ਼ ਹੈ ਮੋਬਾਈਲ, ਜਿਹਦੀਆਂ ਜਿਹੜੀਆਂ ਵੇਵਜ਼ ਇਹਦੀਆਂ ਜਿਹੜੀਆਂ ਕਿਰਨਾਂ ਇਹ ਨਿਕਲਦੀਆਂ, ਉਹ ਸਾਡੇ ਸਰੀਰ ਤੇ ਬਹੁਤ ਇਫੈਕਟ ਪਾਉਂਦੀਆਂ। ਤੇ ਜੇ ਅਸੀਂ ਖੂਨਦਾਨ ਕਰਦੇ ਹਾਂ, ਇੱਕ ਤਾਂ ਸਾਡੇ ਵਿੱਚ ਨਵਾਂ ਖੂਨ ਬਣਦਾ ਤੇ ਖੂਨ ਉਹ ਪਤਲਾ ਹੁੰਦਾ। ਜਿਸ ਨੇ ਬਲੱਡ ਦਾਨ ਕਰਤਾ ਉਸ ਨੂੰ ਕਦੇ ਜ਼ਿੰਦਗੀ ਦੇ ਵਿੱਚ ਵੀ ਤਾਂ ਜ਼ਿੰਦਗੀ ਕਿਤੇ ਹਾਰਟ ਅਟੈਕ ਨਹੀਂ ਹੋਊਗਾ, ਕਿਉਂਕਿ ਅੱਜ ਕੱਲ੍ਹ ਸਾਡਾ ਜਿਹੜਾ ਪੌਣ ਪਾਣੀ ਆ, ਖਾਣ ਪੀਣ ਇਹੋ ਜਿਹਾ ਹੋ ਚੁੱਕਿਆ, ਜਿਹੜਾ ਚਾਈਨੀਜ਼ ਫੂਡ ਆ, ਜਿਹੜੇ ਸਾਡੇ ਮਹਾਂਪੁਰਸ਼ ਆ ਜਾਂ ਸਾਡੇ ਭੈਣ ਭਰਾ ਅੱਗੇ ਕੋਈ ਚੀਜ਼ ਇਹੋ ਜਿਹੀ ਵਰਤਦੇ ਨਹੀਂ ਸੀ। ਅੱਜ ਕੀ ਚੱਲ ਪਿਆ? ਕੁਲਚਾ, ਪੀਜ਼ਾ, ਬਰਗਰ, ਹੋਰ ਅਨੇਕਾਂ ਹੀ ਚੀਜ਼ਾਂ, ਨਿਊਡਲ ਵਗੈਰਾ, ਜਿਹੜੇ ਸਾਡੇ ਸਮਾਜ ਦੇ ਵਿੱਚ ਜਿਹੜੀ ਇਹ ਚੀਜ਼ ਆ ਗਈ ਆ ਨਾ, ਇਹ ਸਾਡੇ ਵਾਸਤੇ ਮੈਂ ਭੈਣਾਂ ਭਰਾਵਾਂ ਨੂੰ ਇੱਕ ਇਸ ਕੈਂਪ ਦੇ ਮਾਧਿਅਮ ਰਾਹੀਂ ਹੱਥ ਜੋੜ ਕੇ ਇੱਕ ਇਹ ਵੀ ਬੇਨਤੀ ਕਰਨਾ ਚਾਹੂੰਗਾ ਵੀ ਆਪਦੇ ਬੱਚਿਆਂ ਤੋਂ, ਪਰ ਆਪਾਂ ਇਸ ਚੀਜ਼ ਦੇ ਹੁਣ ਮੋਬਾਈਲ ਦੇ ਆਦੀ ਹੋ ਚੁੱਕੇ ਆ, ਕਈ ਚੀਜ਼ਾਂ ਆਪਣੇ ਨਾਲ ਇਹ ਜੁੜ ਚੁੱਕੀਆਂ, ਜਿੱਥੇ ਤੇ ਸਾਨੂੰ ਫਾਇਦੇ ਆ ਤੇ ਨੁਕਸਾਨ ਵੀ ਬਹੁਤ ਆ। ਪਰ ਮੈਂ ਹੱਥ ਜੋੜ ਕੇ ਆਪ ਜੀ ਦੇ ਮਾਧਿਅਮ ਰਾਹੀਂ ਇੱਕ ਬੇਨਤੀ ਕਰਨਾ ਚਾਹੂੰਗਾ ਵੀ ਅੱਜ ਸਾਡੇ ਕੋਲੇ ਮੌਕਾ, ਜਿੰਨਾ ਵੀ ਹੋ ਸਕੇ ਆਪਾਂ ਇਸ ਚੀਜ਼ਾਂ ਤੋਂ ਬੱਚਿਆਂ ਨੂੰ ਦੂਰ ਕਰੀਏ, ਆਪ ਦੂਰ ਰਹਿਣ ਦੀ ਕੋਸ਼ਿਸ਼ ਕਰੀਏ।
ਹੈ। ਨਿਰੰਕਾਰੀ ਜਗਤ 'ਚ ਲਗਭਗ ਪਿਛਲੇ ਸੈਂਤੀ ਸਾਲਾਂ ਤੋਂ ਇਹ ਬਲੱਡ ਕੈਂਪ, ਰਕਤ ਸ਼ਿਵਰ ਦਾ ਆਯੋਜਨ ਕੀਤਾ ਜਾ ਰਿਹਾ ਹੈ। ਸਤ ਸੰਗਤ, ਇਹ ਸਤਿਗੁਰੂ ਬਾਬਾ ਗੁਰਬਚਨ ਸਿੰਘ ਜੀ ਦੀ ਯਾਦ ਵਿੱਚ ਉਹਨਾਂ ਨੂੰ ਯਾਦ ਕਰਦੇ ਹੋਏ ਸਤਸੰਗ ਚਾਹੀਦਾ ਹੈ। ਤੋ ਇਸੇ ਸੰਦੇਸ਼ ਨੂੰ ਲਗਭਗ ਸੈਂਤੀ ਸਾਲ ਸਤ ਸੰਗਤ ਉੱਨੀ ਸੌ ਛਿਆਸੀ 'ਚ ਰਕਤਦਾਨ ਦੀ ਮੁਹਿੰਮ ਚਲਾਈ ਗਈ। ਅੱਜ ਇਹ ਗਿਣਤੀ ਲਗਭਗ ਜੋ ਡੋਨੇਸ਼ਨ ਦੀ ਹੈ, ਤੇਰਾਂ ਲੱਖ ਇਕੱਤੀ ਹਜ਼ਾਰ ਨੌ ਸੌ ਛੇ ਬਲੱਡ ਡੋਨੇਸ਼ਨ ਕੀਤੀ ਜਾ ਚੁੱਕੀ ਹੈ। ਤੋ ਸਤ ਸੰਗਤ ਤੇ ਮਾਨਵਤਾ ਲਈ, ਸਮੁੱਚੀ ਮਾਨਵਤਾ ਲਈ ਬਹੁਤ ਵੱਡਾ ਸੰਦੇਸ਼ ਹੈ, ਪਿਆਰ ਦਾ ਸੰਦੇਸ਼ ਹੈ। ਇੱਕੋ ਇੱਕ ਕਾਮਨ ਚੀਜ਼ ਹੈ ਜੋ ਹਰ ਸ਼ਖਸ ਦੇ ਵਿੱਚ ਵਗ ਰਹੀ, ਉਹ ਹੈ ਬਲੱਡ। ਤੋ ਸਾਧ ਸੰਗਤ, ਇਹ ਸਮੁੱਚੀ ਮਾਨਵਤਾ ਨੂੰ ਇੱਕ ਕਰਨ ਲਈ ਇੱਕ ਉਪਰਾਲਾ ਸੰਤ ਨਿਰੰਕਾਰੀ ਮਿਸ਼ਨ ਜੀ ਦਾ ਮੰਚ ਸਾਧ ਸੰਗਤ ਤੇ ਯੂਜ਼ ਕੀਤਾ ਜਾਂਦਾ ਹੈ।
ਸਾਧ ਸੰਗਤ, ਅੱਜ ਦਾ ਦਿਨ ਨਿਰੰਕਾਰੀ ਮਿਸ਼ਨ ਬਹੁਤ ਮਹਾਨਤਾ ਰੱਖਣ ਵਾਲਾ ਦਿਨ ਹੈ। ਪੂਰੀ ਦੁਨੀਆ ਵਿੱਚ ਸਾਧ ਸੰਗਤ ਅੱਜ ਜਗ੍ਹਾ ਜਗ੍ਹਾਵਾਂ ਤੇ ਬਲੱਡ ਖੂਨਦਾਨ ਕੈਂਪ ਲੱਗ ਰਿਹਾ। ਤੋ ਸਾਧ ਸੰਗਤ, ਕਈ ਵਾਰੀ ਮਨ ਵਿੱਚ ਧਿਆਨ ਆਉਂਦਾ ਹੈ ਕਿ ਸਭ ਤੋਂ ਵੱਡਾ ਦਾਨ ਸਾਧ ਸੰਗਤ ਕਿਸ ਨੂੰ ਕਿਹਾ ਜਾਂਦਾ ਹੈ? ਸਭ ਤੋਂ ਵੱਡਾ ਦਾਨ ਸਤਿਗੁਰੂ ਸੱਚੇ ਪਾਤਸ਼ਾਹ ਨੇ ਸਾਧ ਸੰਗਤ ਖੂਨਦਾਨੀ ਸੱਜਣਾਂ ਨੂੰ ਗਿਣਿਆ।
ਸੰਤ ਨਿਰੰਕਾਰੀ ਭਵਨ ਦੇ ਵਿੱਚ ਇਕੱਤਰ ਹੋਏ ਮੇਰੇ ਵੀਰ, ਸਾਡੀਆਂ ਭੈਣਾਂ, ਸਭ ਨੂੰ ਧੰਨ ਨਿਰੰਕਾਰ, ਧੰਨ ਨਿਰੰਕਾਰ। ਤੇਰੀ ਓਟ ਸਹਾਰਾ ਤੇਰਾ, ਤਨ ਮਨ ਹੋਏ ਕਮਾਵਾਂ, ਕਹੇ ਅਵਤਾਰ ਤੇਰੇ ਹੀ ਦਾਤਾ, ਦਿਨ ਰਾਤੀ ਗੁਣ ਗਾਵਾਂ। ਇੱਕ ਤੂੰ ਹੀ ਨਿਰੰਕਾਰ, ਇੱਕ ਤੂੰ ਹੀ ਨਿਰੰਕਾਰ। ਖੂਨਦਾਨ ਕਰਨਾ ਇੱਕ ਮਹਾਦਾਨ ਹੈ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕਰੇ ਕੋਈ ਕਰੇ ਚਿਤ ਲਾਏ। ਸੇਵਾ ਦਾ ਬੂਟਾ, ਸਿਮਰਨ ਦਾ ਬੂਟਾ ਕਿਸੇ ਦੇ ਹੱਥ ਵਿੱਚ ਨਹੀਂ ਆਉਂਦਾ। ਇਹ ਧੰਨ ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਜਾਂ ਧੰਨ ਨਿਰੰਕਾਰ ਜੀ ਕਿਰਪਾ ਕਰਦੇ ਹਨ। ਉਹਨਾਂ ਦੇ ਸੇਵਾ ਦੇ ਜਿਹੜੇ ਦਿੱਤੇ ਹੋਏ ਪੂਰਨਿਆਂ ਤੇ ਕਾਰਜਾਂ ਦੇ ਵਿੱਚ ਸੇਵਾ ਨੂੰ ਸਮਰਪਿਤ ਹੋ ਕੇ ਜਿਹੜਾ ਅੱਜ ਖੂਨਦਾਨ ਕੈਂਪ ਲਗਾਇਆ ਹੈ, ਉਹਨਾਂ ਨੂੰ ਮੈਂ ਸਲਾਮ ਕਰਦਾ ਹਾਂ, ਧੰਨਵਾਦ ਕਰਦਾ ਹਾਂ, ਜਿੱਥੇ ਕਿ ਇਸ ਸਮਾਗਮ ਦੇ ਵਿੱਚ, ਇਸ ਭਵਨ ਦੇ ਵਿੱਚ ਤੁਹਾਡੇ ਵਰਗੇ ਮੇਰੇ ਵੀਰ ਨੂੰ ਜਿਹੜੇ ਨਿਮਾਣੇ ਨੂੰ ਮਾਣ ਬਖਸ਼ਿਆ, ਦਿਲ ਦੀਆਂ ਗਹਿਰਾਈਆਂ ਵਿੱਚੋਂ ਤੁਹਾਡਾ ਧੰਨਵਾਦ ਕਰਦਾ ਹਾਂ। ਧੰਨ ਨਿਰੰਕਾਰ, ਧੰਨ ਨਿਰੰਕਾਰ।
ਸਤਿਕਾਰਯੋਗ Ajit Singh Chani, mayor municipal corporation Moga, ਪੁੱਜਿਆ ਰਕੇਸ਼ ਲੱਕੀ ਜੀ ਸੰਯੋਜਕ ਮੋਗਾ, ਵੱਖ-ਵੱਖ ਬ੍ਰਾਂਚਾਂ ਤੋਂ ਆਏ ਮੁਖੀ ਮਹਾਤਮਾ, ਸੇਵਾਦਾਰ ਦੇ ਅਧਿਕਾਰੀ, ਭੈਣਾਂ ਭਰਾਓ ਔਰ ਖੂਨ ਦਾਨ ਕਰਨ ਵਾਲੇ ਮਹਾਤਮਾ, ਸਾਰਿਆਂ ਦੇ ਪਵਿੱਤਰ ਚਰਨਾਂ ਵਿੱਚ ਪਿਆਰ ਭਰੀ ਧੰਨ ਨਿਰੰਕਾਰ ਪ੍ਰਵਾਨ ਕਰਨਾ ਜੀ। ਸਤਸੰਗਤ, ਚੌਵੀ ਅਪ੍ਰੈਲ ਦਾ ਦਿਨ ਨਿਰੰਕਾਰੀ ਮਿਸ਼ਨ ਵਿੱਚ ਖਾਸ ਮਹੱਤਤਾ ਰੱਖਦਾ ਹੈ, ਕਿਉਂਕਿ ਇਸ ਦਿਨ ਬਾਬਾ ਗੁਰਬਚਨ ਸਿੰਘ ਜੀ ਨੇ ਆਪਣੀ ਬਲੀਦਾਨੀ ਦਿੱਤੀ ਸੀ ਔਰ ਬਾਬਾ ਹਰਦੇਵ ਸਿੰਘ ਜੀ ਮਹਾਰਾਜ ਨੇ ਸਾਰੇ ਹੀ ਆਪਣੇ ਪੈਰੋਕਾਰਾਂ ਨੂੰ ਇਹ ਆਦੇਸ਼ ਦਿੱਤਾ ਸੀ ਕਿ ਖੂਨ ਨਾਲੀਆਂ ਵਿੱਚ ਨਹੀਂ, ਖੂਨ ਨਾੜੀਆਂ ਵਿੱਚ ਵਹਿਣਾ ਚਾਹੀਦਾ। ਇੱਕ ਇਨਸਾਨ ਨੂੰ ਦੂਸਰੇ ਇਨਸਾਨ ਦੇ ਕੰਮ ਆਉਣਾ ਚਾਹੀਦਾ। ਔਰ ਧਰਮ ਦਾ ਮਤਲਬ ਹੀ ਹੈ ਕਿ ਮਨ ਦੇ ਵਿੱਚ ਦਇਆ ਭਾਵ ਹੋਵੇ, ਕਰੁਣਾ ਭਾਵ ਹੋਵੇ, ਕਿਸੇ ਦਾ ਦੁੱਖ ਵੇਖ ਕੇ ਮਨ ਪਸੀਜ ਜਾਵੇ, ਸਮਝ ਲਓ ਉਹ ਧਰਮੀ ਹੈ। ਨਿਰੰਕਾਰੀ ਮਿਸ਼ਨ ਵਿੱਚ ਇਨਸਾਨਾਂ ਨੂੰ ਇਨਸਾਨਾਂ ਨਾਲ ਪਿਆਰ ਕਰਨਾ ਸਿਖਾਇਆ ਜਾਂਦਾ ਹੈ। Blood donation camps, tree plantation, cleanliness drive, ਉਹ ਹੋਰ ਵੀ ਸਤਸੰਗ ਇਸ ਤਰ੍ਹਾਂ ਸਿਲਾਈ ਕਢਾਈ ਸੈਂਟਰ ਜੋ ਫ੍ਰੀ ਖੋਲ੍ਹੇ ਜਾਂਦੇ ਨੇ, ਡਿਸਪੈਂਸਰੀਆਂ, ਸਕੂਲ, ਕਾਲਜ ਖੋਲ੍ਹੇ ਜਾਂਦੇ ਨੇ ਔਰ ਵਿਧਵਾਵਾਂ ਨੂੰ ਪੈਨਸ਼ਨ ਦਿੱਤੀ ਜਾਂਦੀ ਹੈ, ਪੂਅਰ ਰਿਲੀਫ ਫੰਡ ਦਿੱਤਾ ਜਾਂਦਾ ਹੈ। ਮਾਨਵ ਕੋ ਮਾਨਵ ਹੋ ਪਿਆਰਾ, ਇੱਕ ਦੂਜੇ ਕਾ ਬਣੇ ਸਹਾਰਾ। ਇਸ ਸਤਸੰਗ ਅਸੀਂ ਇੱਕ ਦੂਜੇ ਦਾ ਸਹਾਰਾ ਬਣਦੇ ਰਹਿਣਾ ਹੈ ਔਰ ਇਹ ਸਤਿਗੁਰੂ ਸੱਚੇ ਪਾਤਸ਼ਾਹ ਦਾ ਸੰਦੇਸ਼ ਹੈ। ਪਿਆਰ ਸੇ ਬੋਲੋ ਜੀ ਧੰਨਵਾਦ।